ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਇਸ ਵਿੱਚ ਆਪਾਂ ਤੁਹਾਨੂੰ ਇੱਕ ਬੂਰੀ ਮੱਝ ਦਿਖਾਵਾਂਗੇ। ਏਰੀਆ ਦੋਸਤੋ ਜਿਹੜਾ ਪਿੰਡ ਸੁਲਹਾਨੀ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ ਹੈ ਜੀ। ਤਲਵੰਡੀ ਭਾਈ ਤੋਂ ਦੋਸਤੋ ਫਿਰੋਜ਼ਪੁਰ ਰੋਡ ਤੇ ਇਹ ਪਿੰਡ ਪੈ ਜਾਂਦਾ। ਤਲਵੰਡੀ ਤੋਂ ਮਾਛੀ ਬੁਗਰਾ, ਮਾਛੀ ਬੁਗਰੇ ਤੋਂ ਦੋਸਤੋ ਤੁਸੀਂ ਪਿੰਡ ਸੁਲਹਾਨੀ ਆ ਸਕਦੇ ਹੋ। ਸੋ ਦੋਸਤੋ, ਜੇਕਰ ਇਸ ਆਪਾਂ ਮੱਝ ਦੀ ਗੱਲ ਕਰੀਏ ਤਾਂ ਇਨਫੋਰਮੇਸ਼ਨ ਮੈਂ ਇਸ ਦੀ ਖੁਦ ਦੇ ਦੇਣਾ ਤੁਹਾਨੂੰ। ਇਹ ਮੱਝ ਦੋਸਤੋ ਤੀਜਾ ਸੂਆ ਸੂਣ ਜਾ ਰਹੀ ਆ। ਓਨਰ ਬਾਈ ਰਣਜੀਤ ਸਿੰਘ ਜੀ ਹੈ ਨਾ, ਉੱਪਰ ਕੰਟੈਕਟ ਨੰਬਰ ਉਹਨਾਂ ਦੇ ਦਿੱਤੇ ਹਨ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਦੂਜੇ ਸੂਏ ਦੇ ਵਿੱਚ 14 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਦੀ ਰਹੀ ਆ। ਮਦਰ ਮਿਲਕ ਇਸ ਟਾਈਮ ਇਸ ਦੀ ਜਿਹੜੀ ਮਦਰ ਆ ਦੋਸਤੋ 20 ਲੀਟਰ ਤੇ ਚੱਲ ਰਹੀ ਆ। ਸੋ ਬਾਈ ਹੋਰੀ ਘਰੇ ਬਾਈ ਹੋਰਾਂ ਦੇ ਇਹ ਜੰਮੀ ਪਲੀ ਆ ਦੋਸਤੋ। ਬਾਈ ਹੁਣੀ ਇਹ ਛੋਟੀ ਕੱਟੀ ਲੈ ਕੇ ਆਏ ਸੀਗੇ। ਸੋ 14-15 ਲੀਟਰ ਦੀ ਬਾਈ ਹੋਰੀ ਕਹਿ ਰਹੇ ਨੇ ਵੀ ਇਸ ਵਾਰ ਵੀ ਤੀਜੇ ਸੂਏ ਦੇ ਵਿੱਚ ਇਸ ਤੋਂ ਉਮੀਦ ਕੀਤੀ ਜਾਂਦੀ ਆ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੌਕੇ ਤੇ ਜਾ ਕੇ ਆਪਣੀ ਨਰਕ ਪਰਖ ਜਿਹੜੀ ਦੋਸਤੋ ਆਪ ਕਰਕੇ ਤਸੱਲੀ ਕਰ ਸਕਦੇ ਹੋ, ਟਿੱਪ ਕੇ ਵੇਖ ਸਕਦੇ ਹੋ। ਬਾਕੀ ਸਾਰੇ ਥਣਾਂ ਦੇ ਵਿੱਚੋਂ ਦੋਸਤੋ ਚੈੱਕ ਪਾਸ ਮਿਲੇਗੀ ਤੁਹਾਨੂੰ ਇਹ ਮੱਝ। ਬਾਕੀ ਮੁੱਲ ਜਿਹੜਾ ਦੋਸਤੋ 1 ਲੱਖ ਰੁਪਈਆ ਬਾਈ ਹੋਰੀ ਇਸ ਮੱਝ ਦੀ ਡਿਮਾਂਡ ਕਰਦੇ ਆ। ਬਾਕੀ ਮਾਣ ਤਾਣ ਦੋਸਤੋ ਜਿਹੜਾ ਘੱਟ ਤੋਂ ਘੱਟ ਕਰਕੇ ਜਿਹੜੀ ਇਹ ਮੱਝ ਦਿੱਤੀ ਜਾਵੇਗੀ। ਚਾਹਵਾਨ ਵੀਰ ਜਿਹੜੇ ਜ਼ਰੂਰ ਖਰੀਦ ਸਕਦੇ ਹੋ। ਸੋ ਬਾਕੀ ਥਣਾਂ ਦੀ, ਹਵਾਨੇ ਦੀ ਬਣਤਰ ਤੁਸੀਂ ਖੁਦ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਸੋਹਣਾ ਥਣ ਆ ਦੋਸਤੋ, ਚੰਗਾ ਹਵਾਨਾ। ਹਜੇ ਦਿਨ ਤਕਰੀਬਨ 5 ਤੋਂ 4 ਦਿਨ ਹਜੇ ਬਾਈ ਹੋਰੀ ਦੱਸ ਰਹੇ ਨੇ ਵੀ ਲੈ ਕੇ ਜਾ ਸਕਦੀ ਆ। ਬਾਕੀ ਦਿਨਾਂ ਪੂਰੇ ਹੋਣ ਤੋਂ ਬਾਅਦ ਦੋਸਤੋ ਇਹ ਜਿਹੜੀ ਮੱਝ ਸੂਵੇਗੀ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।